ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਜੇ ਤੁਹਾਨੂੰ ਵੀ ਮੇਰੀ ਤਰ੍ਹਾਂ ਕਨਫਿਊਜ਼ਨ ਹੁੰਦੀ ਵੀ ਬੱਚਿਆਂ ਨੂੰ ਲੰਚ ਦੇ ਵਿੱਚ ਕੀ ਦਈਏ, ਘਰ ਕੀ ਬਣਾਈਏ, ਕੀ ਖਾਈਏ ਗਰਮੀਆਂ ਦੇ ਵਿੱਚ, ਤਾਂ ਤੁਸੀਂ ਵੀ ਬਣਾਓ ਇਹ ਹੈਲਦੀ ਠੰਡੀ ਠੰਡੀ ਰੈਸਪੀ। ਗਰਮੀਆਂ ਦੇ ਵਿੱਚ ਬਣਾਓ ਜ਼ਰੂਰ ਇਹ ਰੈਸਪੀ। ਇਸ ਲਈ ਆਪਾਂ ਇੱਕ ਕੌਲੀ ਲਵਾਂਗੇ ਇਹਦੇ ਵਿੱਚ ਓਟਸ ਦੀ। ਇੱਕ ਕੌਲੀ ਓਟਸ ਲੈ ਕੇ ਇਹਨੂੰ ਆਪਾਂ ਬਾਊਲ 'ਚ ਪਾਵਾਂਗੇ ਤੇ ਹੁਣ ਲਵਾਂਗੇ ਆਪਾਂ ਇੱਕ ਕੌਲੀ ਦਹੀਂ ਦੀ ਤੇ ਥੋੜਾ ਜਿਹਾ ਇਹਦੇ ਵਿੱਚ ਆਪਾਂ ਦੁੱਧ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਤੁਹਾਨੂੰ ਮਿਸ਼ਰਣ ਗਾੜਾ ਜਾਂ ਪਤਲਾ ਲੱਗਦਾ ਹੋਵੇ ਤਾਂ ਉਹਨੂੰ, ਜੇ ਗਾੜਾ ਲੱਗਦਾ ਤਾਂ ਦਹੀਂ ਹੋਰ ਪਾ ਦਿਓ, ਜੇ ਪਤਲਾ ਲੱਗਦਾ ਤਾਂ ਤੁਸੀਂ ਓਟਸ ਹੋਰ ਪਾ ਸਕਦੇ ਹੋ। ਤੇ ਇਹਨੂੰ 5 ਤੋਂ 7 ਮਿੰਟ ਲਈ ਆਪਾਂ ਢੱਕ ਕੇ ਰੱਖ ਦਾਂਗੇ ਮਿਕਸ ਕਰਕੇ ਚੰਗੀ ਤਰ੍ਹਾਂ। ਇਸ ਤੋਂ ਬਾਅਦ ਆਪਾਂ ਇਹਦਾ ਤੜਕਾ ਤਿਆਰ ਕਰਾਂਗੇ। ਤੜਕਾ ਜ਼ਰੂਰ ਲਗਾਓ ਇਹਦਾ, ਬਹੁਤ ਟੇਸਟੀ ਬਣਦੀ ਹੈ। ਇੱਧਰ ਆਪਣੇ ਮਹਿਮਾਨ ਵੀ ਆ ਗਏ ਸੀ ਤੇ ਚਲੋ ਤੜਕਾ ਲਗਾਉਨੇ ਆ। ਪੈਨ ਦੇ ਵਿੱਚ ਦੇਸੀ ਘਿਓ ਪਾ ਕੇ 1-2 ਚਮਚ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਰਾਈ ਤੇ ਹਿੰਗ। ਇਹਨੂੰ ਥੋੜਾ ਜਿਹਾ ਤੜਕ ਲਵਾਂਗੇ। ਇਹਦੇ ਵਿੱਚ ਇੱਕ ਆਪਾਂ ਸੁੱਕੀ ਲਾਲ ਮਿਰਚ ਪਾਵਾਂਗੇ ਤੇ ਕੁਝ ਪੱਤੇ ਕੜੀ ਦੇ, ਕੜੀ ਪੱਤਾ ਇਹਦੇ ਵਿੱਚ ਪਾਵਾਂਗੇ ਤੇ ਇਹਨਾਂ ਨੂੰ ਭੁੰਨ ਲਾਂਗੇ। ਬਹੁਤ ਟੇਸਟੀ ਰੈਸਪੀ ਬਣਦੀ ਹੈ। ਤੇ ਇੱਕ ਦੋ ਆਪਾਂ ਹਰੀਆਂ ਮਿਰਚਾਂ ਕੱਟ ਕੇ ਇਹਦੇ ਵਿੱਚ ਪਾ ਦਾਂਗੇ ਤੇ ਇਹਨਾਂ ਨੂੰ ਭੁੰਨ ਲਾਂਗੇ। ਇੱਥੇ ਥੋੜੇ ਜਿਹੇ ਕਾਜੂ ਲਏ ਨੇ, ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ ਇਸ ਤੜਕੇ ਦੇ ਵਿੱਚ ਹੀ। ਇਹਨਾਂ ਦਾ ਵੀ ਟੇਸਟ ਬਹੁਤ ਵਧੀਆ ਆਉਂਦਾ। 1 ਤੋਂ 2 ਮਿੰਟ ਦੇ ਵਿੱਚ ਵਿੱਚ ਇਹ ਬਣ ਜੂਗਾ ਤੜਕਾ। ਤੇ ਰੈਸਪੀ ਜ਼ਰੂਰ ਟਰਾਈ ਕਰਨਾ। ਤੇ ਹੁਣ ਆਪਣਾ ਇੱਧਰ ਆਪਾਂ ਓਟਸ ਨੂੰ ਦੇਖਦੇ ਹਾਂ, ਗਾੜਾ ਹੋ ਗਿਆ ਓਟਸ। ਇਹਦੇ ਵਿੱਚ ਹੁਣ ਆਪਾਂ ਕੱਦੂਕਸ ਕੀਤੀ ਹੋਈ ਅੱਧੀ ਕੁ ਗਾਜਰ ਪਾਵਾਂਗੇ। ਇਹਦੇ 'ਚ ਨਮਕ ਤੇ ਕਾਲੀ ਮਿਰਚ ਪਾਵਾਂਗੇ। ਕਾਲੀ ਮਿਰਚ ਦਾ ਟੇਸਟ ਇਹਦੇ ਵਿੱਚ ਬਹੁਤ ਵਧੀਆ ਆਉਂਦਾ, ਜ਼ਰੂਰ ਟਰਾਈ ਕਰਨਾ। ਦਹੀਂ ਚਾਵਲ ਤਾਂ ਆਪਾਂ ਖਾਂਦੇ ਰਹਿੰਦੇ ਆ, ਇੱਕ ਵਾਰੀ ਓਟਸ ਚਾਵਲ ਵੀ ਖਾ ਕੇ ਦੇਖਣਾ, ਅੱਛੇ ਲੱਗਣਗੇ ਤੁਹਾਨੂੰ। ਇਹਦੇ 'ਚ ਕੱਦੂਕਸ ਕੀਤੀ ਹੋਈ ਗਾਜਰ ਪਾਈ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਮਿਕਸ ਕਰਨ ਤੋਂ ਬਾਅਦ ਇਹਦੇ 'ਚ ਆਪਾਂ ਉਹ ਤੜਕਾ ਜੋ ਤਿਆਰ ਕੀਤਾ ਸੀਗਾ, ਉਹ ਇਹਦੇ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਵੀ ਮਿਕਸ ਕਰ ਲਵਾਂਗੇ। ਤੁਸੀਂ ਦੇਖ ਰਹੇ ਹੋ Charanjit Kitchen YouTube, Facebook ਤੇ Instagram ਦੇ ਪੇਜ ਤੋਂ। ਤੁਸੀਂ Facebook ਤੇ ਪੇਜ ਨੂੰ ਜ਼ਰੂਰ ਲਾਈਕ ਕਰਨਾ। ਇਹ ਰੈਸਪੀ ਬਹੁਤ ਵਧੀਆ ਬਣਦੀ ਹੈ ਤੇ ਜ਼ਰੂਰ ਇੱਕ ਵਾਰੀ ਟਰਾਈ ਕਰਨਾ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਧੰਨਵਾਦ ਜੀ।